ਦੋਸਤੋ, Punjab Police ਦੇ ਵਿੱਚ ਕੁਝ ਇਹੋ ਜਿਹੇ ਮੁਲਾਜ਼ਮ ਹੈਗੇ ਆ ਜਿਨ੍ਹਾਂ ਦੀ ਕਿਸਮਤ ਦੇ ਵਿੱਚ ਥੂ ਥੂ ਕਰਵਾਉਣਾ ਲਿਖਿਆ। ਇਹ ਕਹਿਣਾ ਮੈਨੂੰ ਇਸ ਕਰਕੇ ਪੈ ਰਿਹਾ ਹੈਗਾ ਕਿ ਇੱਕ ਅੰਮ੍ਰਿਤਧਾਰੀ ਪਰਿਵਾਰ ਦਾ ਨੌਜਵਾਨ, ਜਿਸ ਦਾ ਨਾਮ Lovepreet Singh ਹੈ, ਉਸ ਤੇ ਝੂਠਾ N D P S ਦਾ ਪਰਚਾ ਦਰਜ ਕੀਤਾ ਜਾਂਦਾ ਹੈ ਔਰ ਬਾਅਦ ਦੇ ਵਿੱਚ ਐਫ ਐਸ ਐਲ ਰਿਪੋਰਟ ਕਹਿੰਦੀ ਹੈ ਕਿ ਜੋ ਕੁਝ ਵੀ ਪੁਲਿਸ ਵਾਲਿਆਂ ਨੇ ਉਹਦੇ ਕੋਲੋਂ ਬਰਾਮਦਗੀ ਦੇ ਵਿੱਚ ਸ਼ੋਅ ਕੀਤਾ, ਉਹ ਸੀਗੀਆਂ ਪੈਰਾਸੀਟਾਮੋਲ ਦੀਆਂ ਗੋਲੀਆਂ। ਹੁਣ ਜਸਟਿਸ ਕੀਰਤੀ ਸਿੰਘ ਨੇ ਇੱਕ ਲੈਂਡਮਾਰਕ ਜੱਜਮੈਂਟ ਪਾਸ ਕੀਤੀ ਹੈ। ਜਿਹੜਾ ਸਬ ਇੰਸਪੈਕਟਰ ਰਜਿੰਦਰ ਸਿੰਘ ਹੈਗਾ, ਜਿਹਦੀ ਇਹਦੇ ਵਿੱਚ ਸ਼ਮੂਲੀਅਤ ਸੀਗੀ, ਪੁਲਿਸ ਮੁਲਾਜ਼ਮ ਹੈ, ਔਰ ਜਸਟਿਸ ਕੀਰਤੀ ਸਿੰਘ ਵੱਲੋਂ ਇਹ ਕਿਹਾ ਗਿਆ ਕਿ Lovepreet Singh ਨੂੰ ਕੰਪਨਸੇਸ਼ਨ ਦੇ ਤੌਰ ਤੇ ਦੋ ਲੱਖ ਰੁਪਇਆ ਦਿੱਤਾ ਜਾਏਗਾ, ਜਿਹਦਾ ਪੰਜਾਹ ਪਰਸੈਂਟ ਪੰਜਾਹ ਫੀਸਦ ਇਹ ਸਬ ਇੰਸਪੈਕਟਰ ਰਜਿੰਦਰ ਸਿੰਘ ਭਰੇਗਾ। ਔਰ ਇਹ ਇਨਸਾਫ ਦੀ ਜਿਹੜੀ ਲੜਾਈ ਹੈ, ਜਗਜੀਤ ਸਿੰਘ ਜੀ ਹੋਰਾਂ ਨੇ ਲੜੀ ਹੈ Punjab Haryana High Court ਦੇ ਵਿੱਚ, ਇਨਸਾਫ ਦਿਵਾਇਆ ਉਸ ਮੁੰਡੇ ਨੂੰ। ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ, ਇਸ ਕੇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਕੇਸ ਇਸ ਕਰਕੇ ਤੁਹਾਡੇ ਲਈ ਜ਼ਰੂਰੀ ਹੈ ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਨੇ ਜੋ ਇਸ ਵਕਤ ਵੀ ਨਜਾਇਜ਼ ਪਰਚਿਆਂ ਦੇ ਵਿੱਚ ਉਹਨਾਂ ਨੂੰ ਪਾਇਆ ਜਾ ਰਿਹਾ ਹੋਏਗਾ। ਉਹਨਾਂ ਦੇ ਲਈ ਇਹ ਉਦਾਹਰਣ ਹੈ, ਐਗਜ਼ਾਮਪਲ ਹੈ। ਸਰ, ਕੰਗ੍ਰੈਚੁਲੇਸ਼ਨ, ਮੁਬਾਰਕਾਂ ਤੁਹਾਨੂੰ। ਬੜਾ ਇੰਪੋਰਟੈਂਟ ਕੇਸ ਸੀਗਾ Punjab ਦੇ ਨੌਜਵਾਨਾਂ ਦੇ ਲਈ। ਇਹ ਕੇਸ ਬਹੁਤ ਇੰਪੋਰਟੈਂਟ ਹੈਗਾ, ਜਿਹੜੇ ਚੰਗੇ ਇਨੋਸੈਂਟ ਮਾਸੂਮ ਲੋਕ ਨੇ ਜਿਨ੍ਹਾਂ ਨੂੰ ਜਾਣਬੁੱਝ ਕੇ ਇੰਪਲੀਕੇਟ ਕੀਤਾ ਜਾਂਦਾ ਕੇਸਾਂ ਦੇ ਵਿੱਚ। ਉਸ ਕੇਸ ਦੇ ਵਿੱਚ ਇੱਕ ਲੈਂਡਮਾਰਕ ਜੱਜਮੈਂਟ ਮੈਨੂੰ ਕਹੂੰਗਾ, ਜੋ ਤੁਸੀਂ ਕੇਸ ਨੂੰ ਲੜਿਆ, ਉਸ ਤੋਂ ਬਾਅਦ ਜਸਟਿਸ ਕੀਰਤੀ ਸਿੰਘ ਹੋਰਾਂ ਨੇ ਪਾਸ ਕੀਤੀ ਹੋਈ ਹੈ। ਪਹਿਲਾਂ ਤਾਂ ਸਰ, ਇਹਦਾ ਜਿਹੜੀ ਬੁਨਿਆਦ ਸੀਗੀ ਕੇਸ ਦੀ ਔਰ ਸਭ ਕੁਝ, ਤੁਸੀਂ ਪਲੀਜ਼ ਦੱਸੋ।
ਇਸ ਕੇਸ ਦੇ ਵਿੱਚ ਇਹ ਸੀਗਾ ਕਿ ਮੁੰਡਾ Lovepreet Singh Sultanpur Lodhi ਦੇ ਕੋਲੇ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਸੀਗਾ ਅਤੇ ਉਹਦੇ ਤੇ ਖਿਲਾਫ ਉਹਦੀ ਮਦਰ ਮੇਰੇ ਕੋਲ ਆਈ। ਉਹਨੇ ਆ ਕੇ ਮੈਨੂੰ ਦੱਸਿਆ ਵੀ ਮੇਰੇ ਮੁੰਡੇ ਦੀ ਜ਼ਮਾਨਤ ਕਰਾਓ ਜੀ ਹਾਈ ਕੋਰਟ 'ਚ, ਥੱਲੇ ਵਾਲੀ ਕੋਰਟ ਨੇ ਡਿਸਮਿਸ ਕਰਤੀ ਆ। ਤਾਂ ਮੈਂ ਫਿਰ ਉਹਦੇ 'ਤੇ ਕਿਹਾ, ਮੈਂ ਕਿਹਾ ਮੈਨੂੰ ਸਾਰੀ ਡਿਟੇਲ ਦੱਸੋ ਵੀ ਇਹ ਕੇਸ ਕਿਵੇਂ ਹੋਈ ਆ, ਕੀ ਗੱਲਬਾਤ ਹੋਈ ਆ। ਤਾਂ ਉਹਨੇ ਕਿਹਾ ਕਿ ਮੈਂ ਆਪਣੇ ਮੁੰਡੇ ਦੀ ਮੁਲਾਕਾਤ ਕਰਕੇ ਆਈ ਹਾਂ, ਉੱਥੋਂ ਮੈਨੂੰ ਦੱਸਿਆ ਉਹਨੇ ਜੋ ਮੈਂ ਤੁਹਾਡੇ ਉਹ ਜੋ ਉਹਨੇ ਮੈਨੂੰ ਦੱਸਿਆ ਮੈਂ ਉਹ ਲਿਖ ਲਿਆ। ਲਿਖ ਕੇ ਉਹਦੇ ਮੁਤਾਬਕ ਮੈਂ ਫਿਰ ਇੱਥੇ ਹਾਈ ਕੋਰਟ 'ਚ, ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਫਾਈਲ ਕੀਤੀ ਰੈਗੂਲਰ ਬੇਲ ਦੀ। ਉਹ ਜਦੋਂ ਲੱਗੀ ਅਤੇ ਕੋਰਟ ਦੇ ਵਿੱਚ, ਅਤੇ ਉਸ ਤੋਂ ਬਾਅਦ ਉਹਦੇ ਵਿੱਚ ਸੀਗਾ ਪੰਜ ਸੌ ਪੈਂਹਠ ਕੈਪਸੂਲ ਉਹਦੇ 'ਤੇ ਪਾਏ ਸੀਗੇ ਕਿ ਨਾਰਕੋਟਿਕ ਕੈਪਸੂਲ ਕਿ ਰਿਕਵਰ ਹੋਏ ਆ ਉਹਦੇ ਕੋਲੋਂ। ਅਤੇ ਉਹ ਜਦੋਂ ਮੈਂ ਕੋਰਟ 'ਚ ਕਿਹਾ ਕਿ ਜੀ ਇਹ ਪੰਜ ਸੌ ਪੈਂਹਠ ਕੈਪਸੂਲ ਪਾਏ ਹੋਏ ਆ, ਇਹ ਨਜਾਇਜ਼ ਨੇ, ਇਹ ਗਲਤ ਨੇ। ਤੇ ਉਹ ਕਹਿੰਦੇ ਇਹ ਤਾਂ ਹਜੇ ਐਫ ਐਸ ਐਲ ਦੀ ਰਿਪੋਰਟ ਆਊਗੀ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕੀ ਹੈ ਕੀ ਨਹੀਂ। ਮੈਂ ਕਿਹਾ ਕਿ ਜੇ ਇਹ ਹਜੇ ਪਤਾ ਲੱਗਣਾ ਹੈ ਕਿ ਇਹ ਨਾਰਕੋਟਿਕ ਕੈਪਸੂਲ ਹੈਗੇ ਜਾਂ ਨਹੀਂ ਹੈਗੇ, ਤਾਂ ਵੀ ਪਟੀਸ਼ਨਰ ਜਿਹੜਾ ਹੈਗਾ ਉਹ ਇੰਟਾਈਟਲਮੈਂਟ ਹੈਗੀ ਆ ਉਹਦੀ ਬੇਲ ਦੀ, ਕਿਉਂਕਿ ਹਜੇ ਤਾਂ ਇਸਟੈਬਲਿਸ਼ ਹੋਣਾ ਕਿ ਇਹਦੇ ਕੋਲੇ ਨਾਰਕੋਟਿਕ ਮਿਲਿਆ ਵੀ ਹੈ ਕਿ ਨਹੀਂ ਮਿਲਿਆ। ਤਾਂ ਉਹ ਜੱਜਮੈਂਟ ਹਾਈ ਕੋਰਟ ਦੀ ਜੱਜਮੈਂਟ ਹੈਗੀ ਹੈ ਇੱਥੇ ਆਪਣੇ, ਉਹਦੇ ਮੁਤਾਬਕ ਉਹ ਕੇਸ ਦੇ ਵਿੱਚ ਉਹਦੀ ਜ਼ਮਾਨਤ ਫਿਰ ਵੀ ਲੈਣੀ ਚਾਹੀਦੀ ਹੈ ਜਦੋਂ ਹਜੇ ਐਸਟੈਬਲਿਸ਼ ਹੋਣਾ ਹੈ ਕਿ ਨਾਰਕੋਟਿਕ ਹੈ ਜਾਂ ਨਹੀਂ ਹੈ। ਤਾਂ ਜੱਜ ਸਾਹਿਬ ਨੂੰ ਲੱਗਿਆ ਕਿ ਇਹ ਕੇਸ ਦੇ ਵਿੱਚ ਹੈਗਾ, ਕਿਉਂਕਿ ਉਹ ਬੰਦਾ ਇੱਕ ਡਿਪਲੋਮਾ ਹੋਲਡਰ ਹੈ, ਕੰਮ ਕਰਦਾ ਹੈ, ਖੇਤੀ ਦੇ ਪਲਾਂਟ ਪ੍ਰੋਟੈਕਸ਼ਨ ਦਾ ਕੋਰਸ ਕੀਤਾ ਉਹਨੇ। ਉਹ ਆਪਣੇ ਖੇਤਾਂ 'ਚ ਜਾਂਦਾ, ਉੱਥੇ ਫਸਲਾਂ ਦੇਖਦਾ, ਫਸਲਾਂ ਦੇਖਣ ਤੋਂ ਬਾਅਦ ਇਹ ਦੇਖਦਾ ਕਿ ਕਿਸੇ ਫਸਲ ਦੇ ਵਿੱਚ ਉਹਦੇ ਵਿੱਚ ਕੀ ਡੈਫੀਸ਼ੀਐਂਸੀ ਹੈ। ਉਹ ਫਾਰਮਰਜ਼ ਨੂੰ ਐਡਵਾਈਸ ਕਰਦਾ ਵੀ ਇਹਦੇ 'ਚ ਆਹ ਪਾਉਣਾ, ਇਹਦੇ 'ਚ ਆਹ ਪਾਉਣਾ, ਇਹਦੇ 'ਚ ਆਹ ਦਵਾਈ ਕਰਨੀ ਹੈ, ਉਹ ਕਰਨੀ ਹੈ। ਉਹ ਤਾਂ ਆਪਣੀ ਰੋਟੀ ਇੱਦਾਂ ਕਮਾਉਂਦਾ। ਅਤੇ ਇਸ ਤਰੀਕੇ ਸਿਰ ਉਹਨੂੰ ਫਸਾਇਆ ਗਿਆ ਕਿ ਜਦੋਂ ਕਿ ਉਹਦੇ ਖਿਲਾਫ ਹੋਰ ਕੋਈ ਕੇਸ ਨਹੀਂ ਹੈਗਾ। ਤਾਂ ਜਿਸ ਵਕਤ ਇਹ ਗੱਲ ਚੱਲੀ ਤਾਂ ਉਹ ਕੋਰਟ ਨੇ ਫਿਰ, ਮਾਨਯੋਗ ਹਾਈ ਕੋਰਟ ਨੇ ਫਿਰ ਉਹਨੂੰ ਸਖਤ 'ਚ ਕਿਹਾ, ਸੱਤ ਅੱਠ ਦਿਨ ਦਾ ਨੋਟਿਸ ਕੀਤਾ ਕਿ ਉਹਦੇ ਵਿੱਚ ਕਿਹਾ ਗਿਆ ਕਿ ਐਕਸਪਲੇਨ ਕਰੋ ਕਿ why case has been registered against him, ਔਰ ਨਾਲ ਇਹ ਵੀ ਦੱਸੋ ਕਿ ਜੀ ਐਫ ਐਸ ਐਲ ਰਿਪੋਰਟ ਪੇਸ਼ ਕਰੋ। ਹੁਣ ਜਦੋਂ ਐਫ ਐਸ ਐਲ ਰਿਪੋਰਟ ਪੇਸ਼ ਕਰਨ ਵਾਸਤੇ ਗਿਆ ਤਾਂ ਉਸ ਤੋਂ ਬਾਅਦ ਜਦੋਂ ਦਸ ਦਿਨਾਂ ਬਾਅਦ ਜਦੋਂ ਪੇਸ਼ੀ ਹੋਈ ਤਾਂ ਐਫ ਐਸ ਐਲ ਰਿਪੋਰਟ ਆਈ ਤੇ ਉਹਨਾਂ ਨੇ ਦੱਸਿਆ, ਸਰਕਾਰੀ ਵਕੀਲ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਜੀ ਇਹਦੇ ਵਿੱਚ ਜਿਹੜੇ ਇਹਦੇ ਕੋਲੋਂ ਅਸੀਂ ਕਿਹਾ ਵੀ ਪੰਜ ਸੌ ਪੈਂਹਠ ਕੈਪਸੂਲ ਬਰਾਮਦ ਹੋਏ ਆ, ਉਹ ਕੈਪਸੂਲਾਂ ਦੇ ਵਿੱਚ ਕੋਈ ਨਾਰਕੋਟਿਕ ਨਹੀਂ ਹੈ, ਉਹਦੇ 'ਚ ਪੈਰਾਸੀਟਾਮੋਲ ਸਾਲਟ ਹੈ। ਫਿਰ ਮੈਂ ਆਖਿਆ ਜੀ ਜੇ ਪੈਰਾਸੀਟਾਮੋਲ ਸਾਲਟ ਹੈ ਉਹ ਤਾਂ ਐਨ ਡੀ ਪੀ ਐਸ 'ਚ ਫਾਲ ਹੀ ਨਹੀਂ ਕਰਦਾ,
ਉਹ ਦਵਾਈ ਹੈ।
ਉਹ ਤਾਂ ਮੈਡੀਸਿਨ ਹੈ, ਉਹ ਉਹ ਐਨ ਡੀ ਪੀ ਐਸ ਐਕਟ 'ਚ ਫਾਲ ਹੀ ਨਹੀਂ ਕਰਦਾ, ਕੈਟੇਗਰੀ 'ਚ ਨਹੀਂ ਆਉਂਦਾ। ਤਾਂ ਫਿਰ ਜੱਜ ਸਾਹਿਬ ਨੇ ਫਟਾਫਟ ਉਹਦੇ 'ਚ ਆਰਡਰ ਲਿਖਾਇਆ, ਨਾਲ ਹੀ ਕਰਿਆ ਕਿ ਉਹਨੂੰ ਫਟਾਫਟ ਰਿਲੀਜ਼ ਕਰੋ, ਇਮੀਡੀਏਟਲੀ ਰਿਲੀਜ਼ ਕਰੋ। ਇਹ ਫਰਾਈਡੇ ਦੀ ਗੱਲ ਹੈਗੀ ਆ, ਫਰਾਈਡੇ ਨੂੰ ਇਮੀਡੀਏਟਲੀ ਰਿਲੀਜ਼ ਕਰੋ। ਉਹਦੇ 'ਚ ਉਹਦੇ ਕਿਹਾ ਕਿ ਜੀ ਫਟਾਫਟ ਉਹਦੇ 'ਚ ਨਾ ਹਾਈ ਕੋਰਟ ਦੇ ਆਰਡਰ ਕਰਤਾ ਵਿੱਚ ਹੀ ਕਿ ਇਹਦੀ ਜਿਹੜੀ ਕਾਪੀ ਆ ਫਟਾਫਟ ਸੈਸ਼ਨ ਜੱਜ ਸਾਹਿਬ ਨੂੰ ਭੇਜੋ ਤੇ ਇਮੀਡੀਏਟ ਕੰਪਲਾਈਂਸ ਕਰੋ। ਉਹ ਬੰਦੇ ਨੂੰ ਸ਼ਨੀਵਾਰ ਨੂੰ, ਸ਼ੁੱਕਰਵਾਰ ਦਾ ਆਰਡਰ ਹੈ, ਸ਼ਨੀਵਾਰ ਨੂੰ ਉਹ ਬੰਦਾ ਜੇਲ੍ਹ ਚੋਂ ਬਾਹਰ ਆ ਗਿਆ, ਉਹਨੂੰ ਹੋ ਗਿਆ। ਉਸ ਤੋਂ ਬਾਅਦ ਸ਼ਨੀਵਾਰ ਨੂੰ ਇਹ ਕਰਕੇ ਸੋਮਵਾਰ ਨੂੰ ਜਾਂ ਮੰਗਲਵਾਰ ਨੂੰ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਟਰਾਇਲ ਕੋਰਟ 'ਚ ਕਿ ਜੀ ਇਹਨੂੰ ਡਿਸਚਾਰਜ ਕਰ ਦਿਓ, ਇਹਦੇ ਖਿਲਾਫ ਐਨ ਡੀ ਪੀ ਐਸ ਦਾ ਕੇਸ ਹੀ ਨਹੀਂ ਬਣਦਾ।
ਪੁਲਿਸ ਵਾਲੇ ਕਹਿ ਰਹੇ ਨੇ, ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਜਾਣਬੁੱਝ ਕੇ ਇੰਪਲੀਕੇਟ ਕੀਤਾ, ਕਿੰਨੀ ਥੂ ਥੂ ਵਾਲੀ ਗੱਲ ਹੈ ਸਰ ਇਹ ਤਾਂ।
ਪੁਲਿਸ ਵਾਲੇ ਉਹ ਉਹ ਉੱਥੇ ਜਾ ਕੇ ਉਹਨਾਂ ਨੇ ਇੱਕ ਫਟਾਫਟ ਕਿਹਾ ਕਿ ਜੀ ਇਹਨੂੰ ਇਹਨੂੰ ਡਿਸਚਾਰਜ ਕਰੋ ਕਿਉਂਕਿ ਇਹਦੇ ਖਿਲਾਫ ਐਨ ਡੀ ਪੀ ਐਸ ਦਾ ਕੇਸ ਹੀ ਨਹੀਂ ਬਣਦਾ, ਹੈ ਹੀ ਨਹੀਂ।
ਉਹੀ ਜੱਜ ਸਾਹਿਬ ਜਿਨ੍ਹਾਂ ਕੋਲੇ ਇਹ ਪੇਸ਼ ਕੀਤਾ ਗਿਆ, ਉਹੀ ਜੱਜ ਸਾਹਿਬ ਨੇ ਉਹਦੀ ਜ਼ਮਾਨਤ ਡਿਸਮਿਸ ਇਸ ਗਰਾਊਂਡ ਤੇ ਕੀਤੀ ਸੀ ਕਿ ਹਿਊਜ ਕੁਆਂਟੀਟੀ ਹੈ, he is not entitled for the bail.
ਔਰ ਉਸੇ ਜੱਜ ਨੂੰ ਫਿਰ ਦੁਬਾਰਾ
ਉਸੇ ਜੱਜ ਨੂੰ, ਜੱਜ ਸਾਹਿਬ ਨੂੰ ਉਹਨਾਂ ਨੇ ਜਦੋਂ ਇਹ ਐਪਲੀਕੇਸ਼ਨ ਦਿੱਤੀ ਕਿ ਜੀ ਇਹਦੇ ਕੋਲ ਤਾਂ ਐਨਡੀਪੀਐਸ ਦਾ ਰਿਕਵਰੀ ਹੋਈ ਹੈ।
ਸਰ, ਇਹਨਾਂ ਨੇ ਤਾਂ ਪਰਚਾ ਦਰਜ ਕਰਤਾ ਉੱਤੇ ਐਨਡੀਪੀਐਸ ਦਾ, ਲੇਕਿਨ ਉਹਦੀ ਮਾਂ ਤੇ ਜੋ ਅੰਮ੍ਰਿਤਧਾਰੀ, ਉਹਦਾ ਪਿਓ ਜੋ ਅੰਮ੍ਰਿਤਧਾਰੀ ਹੈ, ਉਹਨਾਂ ਤੇ ਕੀ ਗੁਜ਼ਰਿਆ?
ਹਾਂ, ਉਹਦਾ ਉਹਦਾ ਪਿਓ ਫੈਮਿਲੀ ਦਾ ਹੁਣ ਕੀ ਮੁੰਡਾ,
ਔਰ ਇਹ ਮੁੰਡਾ ਜਿਹੜਾ ਨਜਾਇਜ਼ ਅੰਦਰ ਲਾ ਕੇ ਆਇਆ ਦਿਨ,
ਇਹ ਮੁੰਡਾ ਪਝੱਤਰ ਦਿਨ ਲਾ ਕੇ ਆਇਆ। ਜਿੱਦਣ ਡਿਸਚਾ ਉਹ ਜੇਲ੍ਹ ਚੋਂ ਬਾਹਰ ਆਇਆ, ਉਦਣ ਪੂਰੇ ਪਝੱਤਰ ਦਿਨ ਹੋ ਗਏ ਸੀ, ਦੋ ਮਹੀਨੇ ਪੰਦਰਾਂ ਦਿਨ।
ਦੋ ਮਹੀਨੇ ਪੰਦਰਾਂ ਦਿਨ।
ਤੇ ਉਸ ਤੋਂ ਬਾਅਦ ਇਹਦੇ 'ਚ ਕੀ ਹੋਇਆ, ਇਹ ਇੱਕ ਉਸ ਵਕਤ ਮਾਨਯੋਗ ਹਾਈ ਕੋਰਟ ਨੇ ਨਾਲ ਤਾਂ ਜ਼ਮਾਨਤ ਕੀਤੀ, ਨਾਲੇ ਕਿਹਾ ਕਿ ਜੀ ਇਹਦੇ 'ਚ ਡੀਜੀਪੀ ਨੂੰ ਸਮਨ ਕੀਤਾ ਕਿ ਐਫੀਡੇਵਿਟ ਫਾਈਲ ਕਰੋ ਔਰ ਕਨਸਟੀਟਿਊਟ ਕਰੋ ਕਮੇਟੀ ਜਿਹੜੀ ਵੀ ਹੈ। ਉਹ ਫਿਰ ਡੀਜੀਪੀ ਸਾਹਿਬ ਨੇ ਆਪਣੇ ਆਰਡਰ ਦੇ ਨਾਲ ਇੱਕ ਹਾਈ ਲੈਵਲ ਕਮੇਟੀ ਕਨਸਟੀਟਿਊਟ ਕੀਤੀ ਟੂ ਇਹਦੇ ਕਰਨ ਅਸਰਟਨ ਕਰਨ ਵਾਸਤੇ ਵੀ ਤਾਂ ਕਿ ਅੱਗੇ ਨੂੰ ਕੋਈ ਇੱਦਾਂ ਦੀ ਘਟਨਾ ਨਾ ਹੋਵੇ। ਇਹਦੇ ਨਾਲ ਤਾਂ ਜਿਹੜੀ ਭੁਗਤਿਆ ਭੁਗਤਿਆ ਨੇ, ਪਰ ਹੋਰ ਨਾ ਹੋਵੇ। ਉਸ ਤੋਂ ਬਾਅਦ ਜਦੋਂ ਕੇਸ ਅੱਗੇ ਚੱਲਿਆ ਤਾਂ ਉਹਨਾਂ ਦੇ ਜਵਾਬ ਵਗੈਰਾ ਆ ਗਏ। ਉਹਨਾਂ ਨੇ ਕਿਹਾ ਜੀ ਸਾਡੇ ਕੋਲੇ ਕੋਈ ਐਸੀ ਕਿਟ ਨਹੀਂ ਹੈ ਕਿ ਜਿਹੜੀ ਤੋਂ ਅਸੀਂ ਜੱਜ ਕਰ ਸਕੀਏ ਕਿ ਇਹਦੇ ਕੋਲੋਂ ਰਿਕਵਰਡ ਚੀਜ਼ ਹੈਗੀ ਹੈ, ਉਹ ਕੀ ਹੈ। ਫਿਰ ਜਦੋਂ ਫਾਈਨਲ ਆਰਗੂਮੈਂਟ ਵਾਸਤੇ ਕਿਹਾ, ਮੈਂ ਕਿਹਾ ਜੇ ਇਹਨਾਂ ਕੋਲੇ ਇਹ ਨਹੀਂ ਹੈਗਾ, ਇਹ ਪਤਾ ਨਹੀਂ ਹੈਗਾ ਇਹਨਾਂ ਨੂੰ ਕਿ ਇਹਦੇ ਕੋਲੇ ਨਾਰਕੋਟਿਕ ਹੈ ਜਾਂ ਨਹੀਂ ਹੈ, then how they have implicated him in N D P S case? It is a very stringent punishment. ਇਹ ਇਹ ਤਾਂ ਕਿਵੇਂ ਕਰਤਾ ਜਦੋਂ ਇਹਨਾਂ ਕੋਲ ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੈ, ਆਪ ਹੀ ਨਹੀਂ ਪਤਾ ਇਹਨਾਂ ਨੂੰ ਕਿ ਇਹ ਐਨਡੀਪੀਐਸ ਚ ਫਾਲ ਕਰਦਾ ਕਿ ਨਹੀਂ ਕਰਦਾ, ਤਾਂ then why they have implicated?
Sir, ਮੈਂ ਤਾਂ ਇਹ ਸੋਚਦਾ ਪਿਆ ਹੈਗਾ ਵਾਂ, ਉਹਦੇ ਮਾਂ ਪਿਓ ਅੰਮ੍ਰਿਤਧਾਰੀ, ਗੁਰਦੁਆਰੇ ਜਾਣ ਵਾਲੇ ਲੋਕ, ਰੱਬ ਦਾ ਅੱਗੇ ਅਰਦਾਸ ਕਰਨ ਵਾਲੇ, ਸ਼ੁਕਰਾਨਾ ਕਰਨ ਵਾਲੇ ਲੋਕ, ਉਹਨਾਂ ਦੀ ਪਿੰਡ ਦੇ ਵਿੱਚ ਇੱਕ ਆਪਣੀ ਉਹਨਾਂ ਦੀ ਇਮੇਜ ਬਣੀ ਹੋਏਗੀ ਕਿ ਇਹ ਬੜੇ ਚੰਗੇ ਲੋਕ ਨੇ। ਔਰ ਬਾਅਦ ਦੇ ਵਿੱਚ ਲੋਕਾਂ ਦਾ ਇਹ ਮੰਨਣਾ ਹੁੰਦਾ, ਜਦੋਂ ਬ- ਬੰਦਾ ਚੱਕ ਲੈਂਦੀ ਨਾ ਪੁਲਿਸ, ਲੋਕ ਕਹਿੰਦੇ ਇਹ ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਜਿੱਥੇ ਮਤਲਬ ਕਿ ਧੂੰਆਂ ਹੈਗਾ ਉੱਥੇ ਥੋੜ੍ਹੀ ਬਹੁਤ ਚੰਗਾਰੀ ਤਾਂ ਹੋਏਗੀ। ਲੋਕਾਂ ਨੇ ਤਾਂ ਇਹ ਸਮਝਣਾ ਕਿ ਯਾਰ ਬੱਚਾ ਕਿਹੋ ਜਿਹਾ ਨਿਕਲ ਗਿਆ ਇਹਨਾਂ ਦਾ, ਇਹਨਾਂ ਦੀ ਇਹਨਾਂ ਦੀ ਔਲਾਦ ਕਿੱਦਾਂ ਦੀ ਨਿਕਲ ਗਈ।
ਤਾਂ ਉਹਦੇ ਵਾਸਤੇ ਨਾ ਇਹ ਬਹੁਤ ਪੇਨਫੁਲ ਸੀਗਾ। ਉਹਦੇ ਫਾਦਰ ਸਾਹਿਬ ਮੁੰਡੇ ਦੇ ਬਿਮਾਰ ਰਹਿੰਦੇ ਆ ਵਿਚਾਰੇ, ਤੇ ਮਾਂ ਉਹ ਕਹਿੰਦੀ ਵੀ ਸਾਡੇ ਵਾਸਤੇ ਤਾਂ ਇਹ ਸਹਿਣਾ ਬੜਾ ਹੀ ਮੁਸ਼ਕਲ ਹੈ, ਸਾਨੂੰ ਕਿਵੇਂ ਕਰਨਾ ਹੈ, ਸਾਡੇ ਵਾਸਤੇ ਹੈ। ਤੇ ਉਹ ਉਸ ਤੋਂ ਬਾਅਦ ਉਹ ਵਿਚਾਰੇ ਬੜੇ ਤੰਗ ਸੀਗੇ। ਤੇ ਇਹ ਮਾਨਯੋਗ ਹਾਈ ਕੋਰਟ ਨੇ ਜਦੋਂ ਫਾਈਨਲ ਆਰਗੂਮੈਂਟ ਹੋਇਆ, ਫਿਰ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਦੇਖੋ, ਉਸ ਮੁੰਡਾ ਨੌਕਰੀ ਕਰਦਾ ਸੀਗਾ, ਉਹਦੀ ਨੌਕਰੀ ਸਮਾਜ ਦੇ ਵਿੱਚ ਉਹਦੇ ਕੈਰੀਅਰ ਫਿਊਚਰ ਦਾ ਉਹਦਾ ਉਹਦਾ ਸਾਰਾ ਹੋਇਆ। ਪਝੱਤਰ ਦਿਨ ਇਲੀਗਲ ਕਨਫਾਈਨਮੈਂਟ ਰਹੀ ਹੈ ਉਹਦੀ, ਜਿਸ ਦੇ ਵਿੱਚ ਕਿ ਉਹਦਾ ਦੋਸ਼ ਹੀ ਕੋਈ ਨਹੀਂ ਸੀਗਾ।
ਕਿਹੜੀ ਜੇਲ੍ਹ 'ਚ ਰਿਹਾ ਜੀ ਇਹ?
ਇਹ ਕਪੂਰਥਲੇ ਜੇਲ੍ਹ 'ਚ, ਸੈਂਟਰਲ ਜੇਲ੍ਹ ਕਪੂਰਥਲਾ, ਉਹਦੇ ਵਿੱਚ ਰਿਹਾ। ਤੇ ਉਹਦੇ ਦਾ ਉਹਦੀ ਤੁਸੀਂ ਉਹਦੀ ਲਿਬਰਟੀ ਜਿਹੜੀ ਹੈਗੀ ਆ ਉਹ ਕੰਪਰੋਮਾਈਜ਼ ਹੋਈ ਹੈ, ਲਿਬਰਟੀ ਉਹਦੇ ਨਾਲ ਖਿਲਵਾੜ ਕੀਤਾ ਗਿਆ। ਉਹ ਐਜ਼ ਪਰ ਸੈਕਸ਼ਨ ਆਰਟੀਕਲ ਇੱਕੀ ਦੇ ਮੁਤਾਬਕ ਉਹਦੀ ਜਿਹੜੀ ਲਿਬਰਟੀ ਹੈ, ਸਭ ਤੋਂ ਪ੍ਰੈਸ਼ੀਅਸ ਸਾਡਾ ਰਾਈਟ ਹੈ, ਤੇ ਉਹਦੇ 'ਚ ਹੋਇਆ ਕੰਪਰੋਮਾਈਜ਼ ਕੀਤਾ। ਤਾਂ ਫਿਰ ਜੱਜ ਸਾਹਿਬ ਨੇ ਫਿਰ ਕਿਹਾ ਕਿ ਇਹ ਠੀਕ ਹੈ। ਮੈਂ ਬੇਨਤੀ ਕੀਤੀ ਜੱਜ ਸਾਹਿਬ ਨੂੰ ਕਿ ਜੀ ਇਹਨੂੰ ਐਗਜ਼ੈਂਪਲਰੀ ਕਾਸਟ ਇੰਪੋਜ਼ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਨਜਾਇਜ਼ ਧੱਕਾ ਹੋਇਆ। ਤਾਂ ਫਿਰ ਮਾਨਯੋਗ ਹਾਈ ਕੋਰਟ ਨੇ ਹੁਣ ਆਰਡਰ ਆਇਆ ਸਰਟੀਫਾਈਡ ਅਕਾਊਂਟ ਕਵਰ, ਜੇ ਉਹ ਸਾਰਾ ਕੁਝ ਕਿਹਾ ਕਿ ਜਿਹੜੀ ਇਲੀਗਲ ਕਨਫਾਈਨਮੈਂਟ ਹੈ, that is bad in law।
ਜਿਹਦੇ 'ਚ ਸੁਪਰੀਮ ਕੋਰਟ ਦੀਆਂ ਕਈ ਜੱਜਮੈਂਟਸ।
ਉਹਦੇ ਵਾਸਤੇ ਜਿਹੜੇ ਬੰਦੇ ਦੀ ਜਿਹੜੀ ਲਿਬਰਟੀ ਹੈ, ਉਹਨੂੰ ਅਗਰ ਕੰਪਰੋਮਾਈਜ਼ ਕੀਤਾ, ਉਹਦੇ ਤੇ ਜਦੋਂ ਘਾਣ ਹੋਇਆ ਤਾਂ ਉਹਦੇ ਤੇ ਉਹਨੂੰ ਕੰਪਨਸੇਟ ਕਰਨਾ ਚਾਹੀਦਾ। ਤਾਂ ਕੋਰਟ, ਮਾਨਯੋਗ ਹਾਈ ਕੋਰਟ ਨੇ ਦੋ ਲੱਖ ਰੁਪਈਆ ਜੁਰਮਾਨਾ ਸਰਕਾਰ ਦੇ ਉੱਤੇ ਪਾਇਆ, ਜਿਹਦੇ ਵਿੱਚੋਂ ਇੱਕ ਲੱਖ ਰੁਪਈਆ ਜਿਹੜਾ ਐਸਆਈ ਹੈਗਾ ਰਜਿੰਦਰ ਸਿੰਘ, ਉਹਨੂੰ ਦੇਣਾ ਪਊਗਾ। ਦੋ ਲੱਖ ਰੁਪਇਆ ਸਰਕਾਰ ਨੇ ਦੇਣਾ, ਉਹਦੇ ਵਿੱਚੋਂ ਇੱਕ ਲੱਖ ਰੁਪਈਆ ਉਹਦੇ ਕੋਲੋਂ ਰਿਕਵਰ ਕਰਨਾ ਕਿ ਜਿਸ ਬੰਦੇ ਨੇ ਕੇਸ ਰਜਿਸਟਰ ਕੀਤਾ ਸੀਗਾ।
ਹਾਂ
ਇਸ ਕੇਸ ਦੇ ਵਿੱਚ ਇਹ ਉਹਨਾਂ ਦੀ ਰਿਪੋਰਟ ਆਈ ਸੀ, ਇਹਦੇ ਵਿੱਚ ਦੋ ਕੇਸ ਨੇ ਐਨਡੀਪੀਐਸ ਕੇਸ ਰਜਿਸਟਰ ਕੀਤਾ। ਐਨਡੀਪੀਐਸ ਚ ਐਕਚੁਅਲੀ ਐਨਡੀਪੀਐਸ ਕੰਟੈਂਟ ਹੈ ਨਹੀਂ ਉਹ 'ਚ।
ਹਾਂ
ਇੱਕ ਇਹ ਕੇਸ ਹੈ, ਇੱਕ ਹੋਰ ਕੇਸ ਹੈ, ਉਹਦਾ ਹਜੇ ਤੱਕ ਮੈਂ ਉਹਨੂੰ ਕਿਹਾ ਸੀ ਲਵਪ੍ਰੀਤ ਨੂੰ ਬਈ ਕਾਕਾ ਇਹਦਾ ਪਤਾ ਕਰ ਲੈ, ਵਿਚਾਰੇ ਦਾ ਉਹਦੇ ਨਾਲ ਵੀ ਧੱਕਾ ਹੋਇਆ। ਉਹ ਉਹ ਵੀ ਕਈ ਮਹੀਨੇ, ਤਿੰਨ ਮਹੀਨੇ ਤਕਰੀਬਨ ਅੰਦਰ ਰਿਹਾ। ਉਹਦੇ ਕੋਲੋਂ ਜਿਹੜੀ ਰਿਕਵਰੀ ਹੋਈ ਆ, ਬਾਅਦ ਚ ਕਹਿੰਦੇ ਜੀ ਉਹ ਤਾਂ ਐਨਡੀਪੀਐਸ ਹੈ ਹੀ ਨਹੀਂ ਸੀ। ਉਹ ਉਹ ਵੀ ਇਸ ਕੇਸ ਕਰਕੇ ਉਹ ਵੀ ਬਾਹਰ ਆਇਆ। ਜੇ ਇਹ ਕੇਸ ਨਾ ਹੁੰਦਾ ਤਾਂ ਉਹ ਵੀ ਨਹੀਂ ਬਾਹਰ ਆਉਣਾ ਸੀਗਾ।
ਸਰ, ਇੱਕ ਤਾਂ ਚਲੋ ਇਹ ਕੋਰਟ ਦੇ ਆਰਡਰਸ ਅਸੀਂ ਪੜ੍ਹ ਰਹੇ ਹੈਗੇ ਆ ਔਰ ਇਹ ਤਕਰੀਬਨ ਗਿਆਰਾਂ ਪੇਜਾਂ ਦਾ ਆਰਡਰ ਆ, ਹੈ ਨਾ, ਜਾਂ ਉਸ ਤੋਂ ਵੱਧ ਹੀ ਹੈ, ਬਾਰਾਂ ਪੇਜਾਂ ਦਾ ਆਰਡਰ ਮੈਂ ਵੀ ਪੜ੍ਹਿਆ ਹੈ ਸਾਰਾ।
ਹਾਂ ਹਾਂ
ਅਤੇ ਇੱਕ ਤਾਂ ਸਰ ਆਰਡਰ ਦੀ ਸ਼ਕਲ ਦੇ ਵਿੱਚ ਅਸੀਂ ਦੇਖ ਰਹੇ ਹੈਗੇ ਜਸਟਿਸ ਕੀਰਤੀ ਸਿੰਘ ਜੀ ਹੋਰਾਂ ਨੇ ਇਹ ਪਾਸ ਕੀਤਾ ਹੈਗਾ। ਤੁਸੀਂ ਤਾਂ ਅਦਾਲਤ ਦੇ ਵਿੱਚ ਸੀਗੇ, ਬਹਿਸ ਦੇ ਦੌਰਾਨ ਤੁਸੀਂ ਉੱਥੇ ਸੀਗੇ, ਉੱਥੇ ਸਰ ਇਹਨਾਂ ਦੀ ਖਿਚਾਈ ਹੋਈ ਅੰਦਰ, ਤਾੜਨਾ ਹੋਈ ਇਹਨਾਂ ਦੀ?
ਦੇਖੋ, ਘੱਟੋ ਘੱਟ ਵੀ ਪੰਦਰਾਂ ਤੋਂ ਸੋਲਾਂ ਪੁਲਿਸ ਅਫਸਰ ਇਹ ਨੇ ਇਹ ਹਾਂ ਇਹ ਦੇਖੋ, ਉੱਥੇ S S P, S P, D S P, inspectors, S I, ਕਈ S I, A S I, head constable, ਸਿਪਾਹੀ ਤੱਕ, ਯਾਨੀ ਕਿ ਪੰਦਰਾਂ ਤੋਂ ਸੋਲਾਂ ਪੁਲਿਸ ਦੇ ਅਫਸਰ, ਮੁਲਾਜ਼ਮ ਵਗੈਰਾ ਇਹ ਇਸ ਕੇਸ ਦੇ ਵਿੱਚ ਕੋਰਟ 'ਚ ਫਾਲਨ ਹੋਏ ਹੋਏ ਸੀਗੇ।
ਇਹ 'ਚ ਇਹ ਸੀਗਾ ਰਜਿੰਦਰ ਸਿੰਘ, ਇਹ ਉੱਥੇ ਸੀਗਾ,
ਜਿਸ ਤੇ ਡੀਜੀਪੀ ਸਾਹਿਬ ਨੂੰ ਐਗਜ਼ੈਂਪਟ ਕੀਤਾ ਹੋਇਆ ਸੀ ਉਹਨਾਂ ਨੇ ਵੀ ਕਿ ਉਹਦਾ ਐਫੀਡੇਵਿਟ ਆ ਗਿਆ, ਉਹਨਾਂ ਨੇ ਆਪਣਾ ਪਰਸਨਲ ਐਫੀਡੇਵਿਟ ਫਾਈਲ ਕੀਤਾ। ਆਈਜੀਪੀ ਸਾਹਿਬ ਨੇ ਵੀ, ਉਹਨਾਂ ਨੇ ਵੀ ਆਪਣਾ ਐਫੀਡੇਵਿਟ ਫਾਈਲ ਕੀਤਾ ਸੀਗਾ। ਸੋ ਇਸ ਕਰਕੇ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ, ਇਹ ਹੈ ਬੜੀ ਔਖੀ ਸੀਗੀ, ਸੌਖਾ ਕੰਮ ਨਹੀਂ ਸੀਗਾ ਇਹ, ਕਿਉਂਕਿ ਇਹ ਇੱਕ ਐਸਾ ਐਸਾ ਐਕਟ ਹੈ, ਇਹ ਇਹ ਬਹੁਤ ਹੀ ਸਟ੍ਰਿੰਜੈਂਟ ਇਹ 'ਚ ਪਨਿਸ਼ਮੈਂਟ ਹੈਗੀ ਆ। ਇਹਦੇ ਵਿੱਚੋਂ ਜੇ ਬੰਦਾ ਕੋਈ ਜਿਹੜਾ ਹੱਕੀ ਹੈ, ਜਿਹੜਾ ਗਲਤ ਕੰਮ ਕਰਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਸਮਾਜ ਬਚਾਇਆ ਜਾ ਸਕੇ, ਕਿਉਂਕਿ ਐਨ ਡੀ ਪੀ ਐਸ ਦੇ ਐਕਟ ਇਹਦੀ ਦਵਾਈਆਂ ਕਰਕੇ, ਨਸ਼ੇ ਕਰਕੇ ਸਾਡਾ Punjab ਇੱਕ ਕਿਸਮ ਦਾ ਉਜੜਿਆ ਪਿਆ।
ਰੌਲਾ ਗਿਆ।
ਪਰ at the same very time ਜੇ ਅਸੀਂ ਕਿਸੇ ਇਨੋਸੈਂਟ ਬੰਦੇ ਨੂੰ ਐਦਾਂ ਇੰਪਲੀਕੇਟ ਹੋ ਜਾਂਦਾ ਸਾਡੇ ਤੋਂ, ਉਹ ਜੇਲ੍ਹ ਦੇ ਵਿੱਚੋਂ ਜਾ ਕੇ ਕੀ ਬਣ ਕੇ ਨਿਕਲੂਗਾ? ਉਹ ਕੀ ਕਰੂਗਾ? ਉਹ ਆ ਕੇ ਬਾਹਰ ਕੀ ਕਰੂਗਾ? ਵੀ ਜੇ ਮੈਂ ਨਜਾਇਜ਼ ਮੇਰੇ ਤੇ ਪਰਚਾ ਪਾ ਗਿਆ ਤੇ ਜੇ ਹੁਣ ਪਾਏ ਲੈਣ ਦੋ ਫਿਰ ਮੇਰੇ ਤੇ, ਇਹ ਉਹ ਗਲਤ ਸਿਗਨਲ ਜਾਂਦਾ ਜਿਹੜੇ ਜਨਰਲ ਮਾਸਸ ਨੂੰ।
ਸਰ ਜਿਹੜੀਆਂ ਸਰ, ਹਾਲਾਂਕਿ ਇਹਨਾਂ ਨੇ ਕਹਿ ਦਿੱਤਾ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਪੁਲਿਸ ਵਾਲਿਆਂ ਨੇ ਕਿ ਇਹ ਮਤਲਬ ਕਿ ਇੱਕ ਹਿਸਾਬ ਦਾ ਖਤਮ ਕਰ ਦਿਓ ਪਰਚਾ, ਹੈ ਨਾ, ਇਹੀ ਕਿਹਾ, ਡਿਸਚਾਰਜ ਹੋ ਗਿਆ।
ਹਾਂ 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 ਡਿਸਚਾਰਜ ਹੋ ਗਿਆ, ਹੋ ਗਿਆ।
ਪਰ ਸਰ, ਜਿਹੜੇ ਉਹ ਕੈਪਸੂਲ ਸੀਗੇ, ਪੰਜ ਸੌ ਤੋਂ ਉੱਪਰ ਦੇ ਕੈਪਸੂਲ ਸੀਗੇ, ਲਵਪ੍ਰੀਤ ਤੁਹਾਡੇ ਕੋਲ ਆਇਆ ਸੀ, ਲਵਪ੍ਰੀਤ ਦੀ ਗੱਡੀ 'ਚ ਸੀਗੇ ਉਹ ਕੈਪਸੂਲ ਜਿਹੜੇ?
ਨਹੀਂ ਨਹੀਂ, ਉਹ ਤਾਂ ਜੇ ਦੇਖੋ ਗੱਲ ਸੁਣੋ ਮੇਰੀ, ਹੁਣ ਗੱਲ ਇਹ ਹੈ ਕਿ ਇਹਦੇ ਇਸ ਕੇਸ ਦੇ ਵਿੱਚ ਮੇਨ ਗੱਲ ਇਹ ਸੀ ਕਿ ਪੁਲਿਸ ਦੀ ਸ਼ਾਖ ਦਾਅ 'ਤੇ ਸੀਗੀ, ਸਰਕਾਰ ਦਾ ਵੀ ਉਹ 'ਚ ਹੁੰਦਾ, ਉਹਨਾਂ ਨੂੰ ਹੁੰਦਾ ਕਿ ਜੀ ਕਿਸੇ ਤਰੀਕੇ ਸਿਰ ਵੀ ਇਸ ਦੇ ਉੱਤੇ ਕਲੰਕ ਨੂੰ ਲਾਹਿਆ ਜਾਵੇ, ਧੋਇਆ ਜਾਵੇ, ਤੋ ਹੁੰਦਾ ਹੀ ਹੈ। ਦੂਜੇ ਪਾਸੇ ਸਾਡੇ ਕੋਲ ਆਪਸ਼ਨ ਹੋਰ ਸੀਗੀ ਕਿ ਅਸੀਂ ਸੀ ਬੀ ਆਈ ਦੀ ਇਨਕੁਆਇਰੀ ਮੰਗ ਕਰਦੇ। ਸੀ ਬੀ ਆਈ ਦੀ ਇਨਕੁਆਇਰੀ ਦੇ ਵਿੱਚ ਮੈਂ ਸੋਚਿਆ ਸੀਗਾ ਕਿ ਇਸ ਬਾਰੇ ਕਰਾਂ, ਪਰ ਫਿਰ ਮੈਂ ਇਸ ਗੱਲ ਨੂੰ ਡਰੋਪ ਕਰਤਾ, ਕਿਉਂਕਿ ਸੀ ਬੀ ਆਈ ਦੀ ਇਨਕੁਆਇਰੀ ਕਰਨਾ, ਚੱਲਣਾ ਉਹ ਬਹੁਤ ਔਖਾ। ਉਹਦੇ ਨਾਲ ਇਹ ਤਾਂ ਹੋ ਸਕਦਾ ਸੀਗਾ ਇਸ ਕੇਸ ਦਾ ਖਿਲਾਰਾ ਬਹੁਤ ਜ਼ਿਆਦਾ ਪੈ ਜਾਣਾ ਸੀਗਾ, ਕਿਉਂਕਿ ਉੱਥੋਂ ਬਾਅਦ ਫਿਰ ਚੱਲਣ ਜਾਣਾ ਸੀਗਾ, ਸਾਰੇ ਜਿੰਨੇ ਵੀ ਕੇਸ ਰਜਿਸਟਰ ਹੋਏ ਹੋਏ ਨੇ ਉਹਨਾਂ ਦੀ ਇਕੱਲੇ ਇਕੱਲੇ ਦੀ ਕੁਛ ਹੋਣਾ ਸੀਗਾ, ਫਿਰ ਪੁਲਿਸ ਅਫਸਰ ਵੀ ਹੋਰ ਵੀ ਮੁਲਾਜ਼ਮ ਫਸ ਸਕਦੇ ਸੀਗੇ ਉਹਦੇ ਵਾਸਤੇ। ਹੁਣ ਮੰਨ ਲਓ ਕਿਸੇ ਜੇ ਸੀ ਬੀ ਆਈ ਨੂੰ ਜਾਂਦਾ ਕੇਸ, ਉਹਨਾਂ ਨੇ ਕਿਸੇ ਨੇ ਕਹਿਣਾ ਸੀਗਾ ਜੀ ਤੁਸੀਂ ਇਹ ਫਲਾਣੇ ਥਾਂ 'ਤੇ ਆ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ ਜਾਂ ਆਓ। ਉਹਦੇ ਵਿਚਾਰਾ ਖੱਜਲ ਖੁਆਰ ਜਿਹੜਾ ਦਾਲ ਫੁਲਕਾ ਕਮਾਉਣ ਵਾਲਾ ਬੰਦਾ, ਉਹਦੇ ਵਾਸਤੇ ਤਾਂ ਕਿਤੇ ਆਉਣਾ ਜਾਣਾ, ਕਿਤੇ ਇੱਧਰ ਉੱਧਰ ਜਾਣਾ ਆਉਣਾ, ਉਹਦੇ ਵਾਸਤੇ ਤਾਂ ਲਗਾਤਾਰ ਪ੍ਰਾਈਵੇਟ ਜੋਬ ਕਰਦਾ। ਅਗਲਾ ਬੰਦਾ ਪੰਜ ਚਾਰ ਦਿਨ ਦੀ ਛੁੱਟੀਆਂ 'ਚ ਅਗਲਾ ਜਾਣਾ ਪੈ ਗਿਆ, ਅਗਲਾ ਕਹਿੰਦਾ ਡੱਡੀ ਪਿਆ ਵੀ ਤੂੰ।
ਸਰ, ਇਹਨਾਂ ਨੇ ਕੀ ਸੋਚਿਆ ਸੀਗਾ ਕਿ ਬੜੇ ਮਤਲਬ ਕਿ ਈਜ਼ੀਲੀ ਇਸ ਚੀਜ਼ ਚੋਂ ਨਿਕਲ ਜਾਣਗੇ, ਪਰ ਜਦੋਂ ਤੁਸੀਂ ਉੱਥੇ ਇੱਕ ਆਰਗੂਮੈਂਟ ਰੱਖੀ ਕਿ ਹਾਂ ਵੀ
ਮੈਂ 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 ਇਸ ਬਾਰੇ ਸੋਚਿਆ ਹੋਇਆ ਸੀਗਾ, ਮੈਂ ਇਸੇ ਕਰਕੇ ਸੀ ਬੀ ਆਈ ਦੀ ਇਨਕੁਆਇਰੀ ਨਹੀਂ ਮੰਗੀ। ਮੈਨੂੰ ਪਤਾ ਸੀਗਾ ਕਿ ਇਹ ਨਾ ਉਹ ਝਾਲ ਝੱਲਣ ਜੋਗੇ ਹੈ ਨਹੀਂ ਗੇ, ਕਿਉਂਕਿ ਬੰਦਾ ਫਾਈਨੈਂਸ਼ੀਅਲੀ ਸਾਊਂਡ ਹੋਵੇ ਨਾ ਤਾਂ ਬੰਦਾ ਅਗਲਾ ਕਹਿੰਦਾ ਦੇਖੀ ਜਾਊ ਇੱਕ ਬਣੂਗਾ, ਪਰ ਜਿਹੜਾ ਬੰਦਾ ਫਾਈਨੈਂਸ਼ੀਅਲੀ ਸਾਊਂਡ ਨਹੀਂ ਹੈਗਾ, ਉਹਨੂੰ ਘਰ ਤੋਂ ਬਾਹਰ ਨਿਕਲੋਗੇ ਤਾਂ ਤੁਹਾਡੇ ਬੋਝੇ 'ਚ ਪੈਸੇ ਚਾਹੀਦੇ ਆ, ਬੱਸ ਦਾ ਭਾੜਾ ਜਾਣ ਨੂੰ, ਕਿਤੇ ਆਉਣ ਨੂੰ, ਕਿਤੇ ਕਿਸੇ ਜੇ ਜਾਣਾ ਕਿਤੇ ਤੁਹਾਨੂੰ ਕਿਤੇ ਜਾਣਾ ਪਊਗਾ, ਕਿੰਨੇ ਕਰਨਾ ਪਊਗਾ। ਜਿਹੜੀ ਇਹ ਕੇਸ ਲੜਨੇ ਖਾਲਾ ਜੀ ਦਾ ਵਾੜਾ ਨਹੀਂ ਪਿਆ, ਇਹ ਜਿਹੜੀਆਂ ਇਨਵੈਸਟੀਗੇਸ਼ਨ ਵਗੈਰਾ 'ਚ ਪਾਰਟੀਸਪੇਟ ਕਰਨਾ ਉਹਦਾ।
ਸਰ ਉਹਦਾ ਕਰੀਅਰ ਤਬਾਹ ਹੋ ਜਾਣਾ ਸੀਗਾ, ਪਚੱਤਰ ਦਿਨ ਉਹ ਅੱਗੇ ਲਾਇਆ ਅੰਦਰ ਮੁੰਡਾ।
ਹਾਂ, ਹੁਣ ਹੁਣ ਇਹ ਸੀਗਾ ਕਿ ਚਲੋ ਕੰਮ ਨਿਬੜਿਆ, ਬੰਦੇ ਦਾ ਕੇਸ ਤੋਂ ਬਰੀ ਹੋ ਗਿਆ, ਅੱਗੇ ਵਾਸਤੇ ਮਾਨਯੋਗ ਹਾਈ ਕੋਰਟ ਨੇ ਆਰਡਰ ਕਰਤਾ। ਉਹਦੇ ਵਿੱਚ ਇਹ ਕੇਸ ਇਹਦੇ Lovepreet Singh ਦੇ ਜਿਹੜੇ ਪਾਰਟੀਕੂਲਰਸ ਨੇ ਉਹ ਡਿਜੀਟਲ ਰਿਕਾਰਡ 'ਚ ਹਾਈ ਕੋਰਟ ਦੇ ਵਿੱਚ ਰਿਕਾਰਡ 'ਤੇ ਰਹਿਣਗੇ ਕਿ ਇਨ ਕੇਸ ਕੱਲ੍ਹ ਨੂੰ ਕਿਸੇ ਵੀ ਤਰੀਕੇ ਸਿਰ ਇਹਨੂੰ ਕਿਤੇ ਝੂਠੇ ਕੇਸ 'ਚ ਇੰਪਲੀਕੇਟ ਕੀਤਾ ਜਾਂਦਾ, ਜਦੋਂ ਇਹਦਾ ਨਾਂ ਜਾਊਗਾ ਤਾਂ ਫਟਾਫਟ ਉਹ 'ਚ ਟਰੇਸ ਹੋ ਜਾਏਗਾ ਕਿ ਇਹ ਇਹਦੇ 'ਚ ਪਹਿਲਾਂ ਵੀ ਇੱਦਾਂ ਇਹਦੇ 'ਤੇ ਪਾਇਆ ਸੀਗਾ। ਤੋ ਇਸ ਕਰਕੇ ਇਹਦੀ ਪ੍ਰੋਟੈਕਸ਼ਨ ਵਾਸਤੇ ਹੋ ਗਿਆ ਕਿ ਇਹ ਇਸ ਵਾਸਤੇ, ਤੋ ਇਹ ਇਹ ਬਹੁਤ ਵੱਡੀ ਗੱਲ ਹੈਗੀ ਹੈ। ਸੋ
ਉਹਦੇ 'ਚ ਸਪੈਸ਼ਲੀ ਕੀਰਤੀ ਸਿੰਘ ਜੀ ਹੋਰਾਂ ਨੇ ਫਰਾਂਸ ਤੇ ਇਟਲੀ ਦਾ ਵੀ ਜ਼ਿਕਰ ਕੀਤਾ ਹੈ।
ਹਾਂ ਹਾਂ, ਉਹ ਇਹ ਅਸਲ 'ਚ ਇਹ ਇੰਟਰਨੈਸ਼ਨਲ ਲਾਅ ਦੀਆਂ ਗੱਲਾਂ ਨੇ, ਇੰਟਰਨੈਸ਼ਨਲ ਲੈਵਲ 'ਤੇ ਵੀ ਇਹ ਕਹਿੰਦੇ ਆ ਜਿਹੜੀ ਹਿਊਮਨ ਰਾਈਟਸ ਹੈ ਨਾ, ਉਹ ਸਭ ਤੋਂ ਉਹਨਾਂ ਦੀ ਵੈਲਿਊ ਹੈਗੀ ਆ, ਉਹਨਾਂ ਦੀ ਵੈਲਿਊਏਬਲ ਰਾਈਟ ਹੈਗਾ, ਉਹ it has to be protected.
ਹੂੰ
ਸੋ ਇਸ ਕਰਕੇ ਇਹ ਸਾਡੀ ਸਾਡੀ ਮਿਹਨਤ ਸਫਲ ਹੋਈ ਹੈ ਅਤੇ ਉਸ ਬੱਚੇ ਨੂੰ ਵਿਚਾਰੇ ਨੂੰ ਇਨਸਾਫ ਮਿਲ ਗਿਆ।
ਕਹਿਣ ਦਾ ਭਾਵ ਸਰ, ਹੁਣ ਸਬ ਇੰਸਪੈਕਟਰ ਜਿਹੜਾ ਰਜਿੰਦਰ ਸਿੰਘ ਹੈਗਾ, ਉਹਨੂੰ ਆਪਣੀ ਜੇਬ ਚੋਂ ਤਾਂ ਇੱਕ ਲੱਖ ਰੁਪਇਆ ਦੇਣਾ ਹੀ ਪੈਣਾ, ਨਾਲ ਦੀ ਨਾਲ ਉਹ ਮੁਸੀਬਤ ਬਣ ਗਿਆ ਸਰਕਾਰ ਦੇ ਖਜ਼ਾਨੇ ਦੇ ਲਈ।
ਦੇਣਾ ਹੀ ਪਊਗਾ। ਉਹ ਉਹ ਦੇਖੋ ਜੀ, ਉਹ ਤਾਂ ਦੇਣਾ ਹੀ ਪਊਗਾ, ਕਿਉਂਕਿ ਉਹ ਅਗਰ ਆਪਾਂ ਉਹਨੂੰ ਕੰਪੈਰੀਜ਼ਨ ਕਰੀਏ, ਉਸ ਮੁੰਡੇ ਦੇ ਪਝੱਤਰ ਦਿਨ ਜੇਲ੍ਹ ਦੇ ਅੰਦਰ ਲਾਏ ਹੋਏ, ਉਹਨੂੰ ਤੁਸੀਂ ਇੱਕ ਇੱਕ ਦਿਨ ਦਾ ਤੁਹਾਨੂੰ ਤੁਸੀਂ ਦੇਖੋ, ਅਸੀਂ ਸਾਰਾ ਦਿਨ ਤੁਰਦੇ ਫਿਰਦੇ ਹਾਂ, ਸਾਨੂੰ ਲਿਬਰਟੀ ਦੀ ਕਦਰ ਨਹੀਂ ਹੈਗੀ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਕਨਫਾਈਨਮੈਂਟ 'ਚ ਹੋਵੇ, ਉਸ ਦੇ ਅੰਦਰ ਰਹਿਣ 'ਚ ਉਹਦੀਆਂ ਉਹਦਾ ਉਹਦਾ ਜਿਹੜਾ ਉਹ ਭੁਗਤਦਾ, ਜਿਹੜੇ ਉਹਦੇ ਉਸ ਟਾਈਮ 'ਤੇ ਉਹਦੀ ਮਾਨਸਿਕ ਦਸ਼ਾ ਹੁੰਦੀ ਹੈ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਬਸ ਦੇਣਾ ਇੱਕ ਮਹੀਨੇ ਦੇ ਵਿੱਚ ਵਿੱਚ ਹੈ।
ਹਾਂ, ਇੱਕ ਮਹੀਨੇ ਦੇ ਵਿੱਚ ਵਿੱਚ।
Thank you so much sir, ਬੜਾ ਇੰਪੋਰਟੈਂਟ ਕੇਸ ਔਰ ਬੜੇ ਸੁਲਝੇ ਹੋਏ ਢੰਗ ਨਾਲ, ਜਿਵੇਂ ਚੰਗੇ ਵਕੀਲ ਲੜਦੇ ਨੇ, ਤੁਸੀਂ ਲੜਿਆ ਔਰ ਉਸ ਮੁੰਡੇ ਨੂੰ ਇਨਸਾਫ ਦਿਵਾਇਆ।
Thank you ਜੀ,
Thank you so much.
thank you, thank you very much, thank you.